ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣਾ ਅੱਜ ਦੇ ਨਵੇਂ ਬਲੌਗ 'ਚ। ਹੋਪ ਤੁਸੀਂ ਸਾਰੇ ਘੈਂਟ ਹੋਵੋਗੇ ਬਈ, ਆਪਾਂ ਵੀ ਪੂਰੇ ਘੈਂਟ ਆ। ਤੇ ਪਹੁੰਚ ਗਏ ਮਿਸਤਰੀ ਕੋਲੇ ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਟਰੈਕਟਰ ਦੇ। ਤੇ ਲਓ ਜੀ, ਕਰੋ ਚੈੱਕ। ਟਾਇਰ ਆਪਣੇ ਆ ਗਏ ਤੇ ਆਪਾਂ ਫਿੱਟ ਕਰ ਦਾਂਗੇ ਅੱਜ। ਉਹ ਵੱਡਿਆਂ 'ਚ ਥੋੜ੍ਹਾ ਜਿਹਾ ਡਾਊਟ ਆ ਸਾਨੂੰ, ਉਹ ਗਲਤ ਆ ਗਏ ਵੀ ਜਿਵੇਂ ਰਾਤ ਹਨੇਰੇ 'ਚ। ਤੇ ਆਹ ਚੜਾਉਂਦੇ ਆਂਗੇ ਤੇ ਉਹ ਦੇਖਦੇ ਹਾਂ, ਬਦਲ ਕੇ ਲਿਆਉਂਦੇ ਹਾਂ ਫਿਰ। ਤੇ ਬਣੇ ਰਹੋ ਵੀ ਬਲੌਗ ਦੇ ਨਾਲ, ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਲਓ ਮਿੱਤਰੋ, ਕਰੋ ਚੈੱਕ, ਕੱਸ ਤੇ ਥੋੜ੍ਹਾ ਥੋੜ੍ਹਾ ਝੋਟਾ ਲੱਗਣ ਲੱਗ ਗਿਆ। ਆ ਵੀ ਆਪਣਾ ਡਾਊਟ ਕਲੀਅਰ ਹੋ ਗਿਆ, ਟਾਇਰਾਂ ਵਾਲਾ, ਇਹ ਸਹੀ ਨੇਗੇ। ਤੇ ਬਾਈ ਵੀ ਚੜਾਉਣੇ ਹੁਣ ਕਰਕੇ ਫਿੱਟ ਪਲੇਟਾਂ, ਬਣੇ ਰਹੋ ਬਲੌਗ ਦੇ ਨਾਲ। ਲਓ ਮਿੱਤਰੋ, ਕਰੋ ਚੈੱਕ, ਪਲੇਟਾਂ ਕੱਸਤੀਆਂ, ਦੋ ਦੋ ਨਟ ਰਹਿ ਗਏ ਬਸ, ਉਹ ਫਿਰ ਕਸਾਂਗੇ, ਹਜੇ ਹੈ ਨਹੀਂ ਆਪਣੇ ਕੋਲੇ, ਘੱਟ ਦੇ ਗਏ ਨਟ ਵੀ ਆਪਾਂ ਨੂੰ। ਤੇ ਜਾਵਾਂਗੇ ਉਹਨਾਂ ਤੋਂ ਲਿਆਵਾਂਗੇ। ਤੇ ਬਣੇ ਰਹੋ ਵੀ ਬਲੌਗ ਦੇ ਨਾਲ, ਕੱਸ ਦਿਆਂਗੇ। ਤੇ ਫਿਰ ਥੋੜ੍ਹਾ ਜਿਹਾ ਸਮਾਨ ਰਹਿੰਦਾ, ਉਹ ਵੀ ਲੈ ਕੇ ਆਉਣਾ ਇਹਦਾ। ਬਣੇ ਰਹੋ ਵੀ ਬਲੌਗ ਦੇ ਨਾਲ। ਲਓ ਮਿੱਤਰੋ, ਕਰੋ ਚੈੱਕ, ਟਾਇਰ ਤਾਂ ਫਿੱਟ ਹੋ ਗਏ, ਪਰ ਆਹ ਪਤੰਦਰਾਂ ਨੇ ਪੁੱਠਾ ਹੀ ਪਾਤਾ, Rim ਤੇ ਪੁੱਠਾ ਚੜਾ ਕੇ ਦਿੱਤਾ ਟਾਇਰ। ਆਹ ਸਹੀ ਆ। ਲੋ ਮਿੱਤਰੋ, ਕਰੋ ਚੈੱਕ, ਟਾਇਰ ਤਾਂ ਚੜ੍ਹਾ ਤੇ, ਪਰ ਉਹ ਪਤੰਦਰਾਂ ਨੇ ਪੁੱਠਾ ਹੀ ਚੜਾ ਕੇ ਦਿੱਤਾ, ਸਿੱਧਾ ਕਰਾਉਣਾ ਪਊਗਾ ਹੁਣ ਬਈ। ਇਹ ਉਹ ਲੁੱਕ ਦੇਖੋ ਤੁਸੀਂ, ਘੈਂਟ ਆਉਂਦੀ ਆ। ਇੱਧਰਲਾ ਸਹੀ ਹੈਗਾ, ਕਰੋ ਚੈੱਕ ਬਈ। ਬਣੇ ਰਹੋ ਬਲੌਗ ਦੇ ਨਾਲ, ਹੁਣ ਸਾਰਾ ਦਿਖਾਵਾਂਗੇ, ਬਸ ਇੱਕ ਦੋ ਦਿਨਾਂ 'ਚ ਚਲਾ ਦੇਣਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹਾਂਜੀ, ਲੋ ਵੀ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਉਹ ਗਰਾਰੀ ਆਈ ਨਹੀਂ ਹੈਗੀ ਬਈ ਅੱਜ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਆਹ ਵੀਡੀਓ ਨੂੰ ਦੇਖਣ ਖਾਤਰ ਧੰਨਵਾਦ। ਤੇ ਅਗਲੀ ਵੀਡੀਓ ਵੀ ਤੁਸੀਂ ਮਤਲਬ ਮੰਨ ਲਓ ਵੀ ਇਹ 'ਚ ਹੀ ਜੋੜ ਦਾਂਗੇ, ਤੇ ਕਿਉਂਕਿ ਇਹ ਅੱਜ ਛੋਟਾ ਬਣਿਆ ਥੋੜ੍ਹਾ ਜਿਹਾ, ਅੱਜ ਕੋਈ ਇੰਨਾ ਖਾਸ ਕੰਮ ਨਹੀਂ ਸੀ, ਇਕੱਲੇ ਟਾਇਰ ਹੀ ਫਿੱਟ ਕੀਤੇ ਨੇ ਆਪਾਂ। ਤੇ ਮਿਲਦੇ ਹਾਂ ਵੀ ਤੁਹਾਨੂੰ ਹੁਣ ਅਗਲੀ ਵੀਡੀਓ 'ਚ, ਮਤਲਬ ਇਹਦੇ ਨਾਲ ਹੀ ਜੋੜ ਦਾਂਗੇ। ਤੇ ਮਿਲਦੇ ਹਾਂ ਵੀ, ਚਲੋ ਫਿਰ ਹੁਣ ਇੱਕ ਦੋ ਦਿਨ ਤਾਂ ਆਉਂਦੇ ਨਹੀਂ ਹੈਗੇ, ਸਕੂਲ ਜਾਣਾ। ਹਾਂਜੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਹੈ ਵੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਪਹੁੰਚ ਗਏ ਬਾਈ ਕੋਲੇ ਤੇ ਦਿਖਾਉਣਾ ਤੁਹਾਨੂੰ, ਕਰਾਉਣਾ ਦਰਸ਼ਨ ਟਰੈਕਟਰ ਦੇ, ਕਰਤਾ ਸਟਾਰਟ। ਤੇ ਬਣੇ ਰਹੋ ਬਲੌਗ ਦੇ ਨਾਲ, ਦਿਖਾਉਂਦੇ ਆ ਬਈ। ਲਓ ਵੀ ਮਿੱਤਰੋ, ਕਰੋ ਚੈੱਕ, ਕਰਤਾ ਸਟਾਰਟ ਆਪਣਾ ਝੋਟਾ। ਸਾਰਾ ਕੁਝ ਓਕੇ ਹੋ ਗਿਆ ਆਪਣੇ, ਹੁਣ ਛੋਟੇ ਛੋਟੇ ਕੰਮ ਰਹਿ ਗਏ ਤੇ ਉਹ ਵੀ ਨਿਬੇੜੀ ਜਾਂਦੇ ਆਂਗੇ। ਅੱਜ ਆਪਾਂ ਕਰ ਦਾਂਗੇ, ਆ ਗਏ ਬਾਈ ਕੋਲੇ ਤੇ ਨਿਬੇੜਦੇ ਆਂ ਕੰਮ ਸਾਰਾ। ਤੇ ਬਣੇ ਰਹੋ ਬਲੌਗ ਦੇ ਨਾਲ।
ਲਓ ਵੀ ਮਿੱਤਰੋ, ਕਰੋ ਚੈੱਕ ਲੁੱਕ ਓਵਰਆਲ। ਤੇਲ ਪਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ, ਤੇ ਤੁਸੀਂ ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਈ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਦਿਖਾਉਂਦੇ ਆ ਤੁਹਾਨੂੰ ਬਈ। ਲਓ ਜੀ, ਪਾਤਾ ਤੇਲ। ਬਾਈ ਆ ਰਿਹਾ ਦੇਖਣ ਵਾਲੇ, ਦੇਖ ਲਓ। ਤੇ ਬਣੇ ਰਹੋ ਬਲੌਗ ਦੇ ਨਾਲ ਵੀ, ਸਾਰਾ ਦਿਖਾਵਾਂਗੇ। ਕੱਢਦੇ ਆ ਬਾਹਰ ਇਹਨੂੰ, ਚਲਾ ਕੇ ਛੱਡਦੇ ਆ ਅੱਜ ਫਿਰ। ਹਾਂਜੀ ਮਿੱਤਰੋ, ਪਹਿਲੀ ਵਾਰ ਬਾਹਰ ਕੱਢਣ ਲੱਗੇ ਆ ਆਪਣੇ ਟਰੈਕਟਰ ਨੂੰ ਤੇ ਤੁਹਾਨੂੰ ਦਿਖਾਉਂਦੇ ਆਂਗੇ, ਤੇ ਬਾਈ ਲਿਆਉਂਦਾ ਟਰੈਕਟਰ, ਤੁਹਾਨੂੰ ਦਿਖਾਉਂਦੇ ਆ ਬਈ। ਲਓ ਵੀ ਮਿੱਤਰੋ, ਕਰੋ ਚੈੱਕ, ਆਉਂਦਾ ਬਾਹਰ ਨੂੰ ਝੋਟਾ। ਲਿਆਉਣ ਦੋ ਬਾਈ ਨੂੰ, ਥੋੜਾ ਹਨੇਰਾ ਜਿਹਾ ਹੈਗਾ, ਬਾਹਰ ਆ ਕੇ ਪਤਾ ਲੱਗੂ ਤੁਹਾਨੂੰ। ਬਾਹਰ ਚੈੱਕ ਕਰੋ ਬਈ, ਕਮੈਂਟਾਂ 'ਚ ਬਾਹਰ ਦੱਸ ਦਿਓ ਕਿਵੇਂ ਦੀ ਹੋਈ ਆ। ਫਸਟ ਟਾਈਮ ਬਾਹਰ ਕੱਢਿਆ। ਬਣੇ ਰਹੋ ਵੀ ਬਲੌਗ ਦੇ ਨਾਲ, ਹੁਣ ਸਾਰਾ ਦਿਖਾਵਾਂਗੇ। ਹਾਂਜੀ ਮਿੱਤਰੋ, ਤੇ ਹੁਣ ਲਾਉਣੇ ਆ ਇਹਨੂੰ ਵਾਪਸ ਅੰਦਰ ਤੇ ਕਰਦੇ ਆ ਇਹਦਾ ਚੈੱਕ ਮਾੜਾ ਜਿਹਾ। ਇੱਥੋਂ ਆ ਲੀਕ ਸੀਗਾ, ਆਹ ਚੀਜ਼ ਲੀਕ ਹੈਗੀ ਇਹਦੀ, ਆ ਪਾਈਪ ਤੇਲ ਵਾਲੀ ਜਿਹੜੀ ਪ੍ਰੈਸ਼ਰ ਵਾਲੀ ਆਪਣੀ। ਤੇ ਬਸ ਲਾਉਣੇ ਆ, ਬਾਈ ਇਹਨੂੰ ਅੰਦਰ ਲਾਉਂਦਾ ਗਾ ਤੇ ਫਿਰ ਤੁਹਾਨੂੰ ਦਿਖਾਉਂਦੇ ਆਂਗੇ ਬਈ। ਤੇ ਬਾਕੀ ਉਹ ਸ਼ੋਅ ਸ਼ੂ ਵੀ ਕੱਸ ਦਾਂਗੇ ਬਈ ਅੱਜ, ਜਿਸ ਹਿਸਾਬ ਨਾਲ ਲੱਗਦਾ ਗਾ ਵੀ ਆਪਣਾ ਬਾਕੀ ਕੰਮ ਤਾਂ ਨਿਬੜਿਆ ਹੀ ਪਿਆ ਗਾ। ਇੱਕ ਵਾਰੀ ਧੋ ਕੇ ਦੇਖਦੇ ਆਂਗੇ ਫਿਰ, ਤੇ ਦੂਆ ਪਤਾ ਲੱਗ ਜੂ ਵੀ ਕਿੱਥੋਂ ਕਿੱਥੋਂ ਮਾੜਾ ਮੋਟਾ ਜੇ ਕਿਤੋਂ ਲੀਕ ਹੋਇਆ ਤਾਂ ਸਾਰਾ ਫਿੱਟ ਕਰ ਦਾਂਗੇ। ਲਓ ਵੀ ਮਿੱਤਰੋ, ਲਾਤਾ ਦੁਬਾਰੇ ਅੰਦਰ, ਲੀਕੇਜ ਸ਼ੂਕੇਜ ਕਰਕੇ ਓਕੇ, ਤੇ ਫਿਰ ਦੇਖਦੇ ਹਾਂ ਸ਼ੋਅ ਕੱਸ ਹੀ ਦੇਵਾਂਗੇ ਬਈ। ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਬਸ ਲਾ ਦਈਏ ਇਹਨੂੰ ਤੇ ਫਿਰ ਕਰਦੇ ਹਾਂ ਫਿੱਟ। ਲਓ ਵੀ ਮਿੱਤਰੋ, ਸਾਰਾ ਤੇਲ ਦੁਬਾਰੇ ਕੱਢ ਲਿਆ ਤੇ ਪੈਪ ਲੀਕ ਹੋਈ ਸੀ ਆਪਣੀ, ਤੇ ਕਰਦੇ ਹਾਂ ਹੱਲ ਕੋਈ ਨਾ ਇਹਦਾ ਵੀ। ਬਣੇ ਰਹੋ ਤੁਸੀਂ ਬਲੌਗ ਦੇ ਨਾਲ ਬਈ, ਸਾਰਾ ਦਿਖਾਵਾਂਗੇ। ਲਓ ਵੀ ਮਿੱਤਰੋ, ਕਰੋ ਚੈੱਕ, ਸ਼ੋਅ ਆਪਾਂ ਲਾਤੀ ਤੇ ਆਪਾਂ ਪੈਰਦਾਨ ਕਸੀ ਜਾਂਦੇ। ਇੱਕ ਵਾਰੀ ਪਲੇਟਫਾਰਮ ਵਾਲੇ ਕੋਲ ਲੈ ਕੇ ਜਾਣਾ, ਹੋਰ ਪਲੇਟਫਾਰਮ ਵੀ ਲਵਾਉਣਾ ਇਹਦੇ ਝੋਟੇ ਤੇ। ਇੱਕ ਆਹ ਸਿੱਧਾ ਕਰਾਵਾਂਗੇ ਇੱਕ ਅੱਧੇ ਦਿਨ ਚ ਬਸ ਹੁਣ ਚੱਲਦਾ ਕਰ ਲਈਏ ਇਹਨੂੰ। ਤੇ ਜਿਹੜੀ ਲੀਕੇਜ ਸੀ ਉਹ ਸਾਰੀ ਹਟਾਤੀ ਤੇ ਬਾਕੀ ਅਗਲੀ ਵੀ ਦੇਖਦੇ ਹਾਂ ਕਰ ਦਾਂਗੇ। ਬਣੇ ਰਹੋ ਬਲੌਗ ਦੇ ਨਾਲ ਬਈ ਤੁਸੀਂ। ਲਓ ਵੀ ਮਿੱਤਰੋ, ਮਾਰ ਲਈਏ ਸ਼ੋਅ ਤੇ ਪਾਣੀ, ਫਿਰ ਕੱਸਦੇ ਹਾਂ। ਲਓ ਜੀ, ਕਰੋ ਚੈੱਕ, ਮਾਰ ਲਈਏ ਪਾਣੀ ਬਈ ਤੇ ਫਿਰ ਕੱਸ ਦਿਆਂਗੇ ਤੇ ਤੁਹਾਨੂੰ ਦਿਖਾਉਂਦੇ ਆ। ਲਓ ਵੀ ਮਿੱਤਰੋ, ਕਰੋ ਚੈੱਕ, ਬਣ ਗਿਆ ਫੋੜ। ਕੱਸਦੇ ਹਾਂ ਬਈ ਸ਼ੋਅ ਵਿਚਾਰਲੀ ਸ਼ਾਇਦ ਹੀ ਕਸੀਏ ਤੇ ਫਿਰ ਲੈ ਕੇ ਚੱਲਦੇ ਹਾਂ ਇੱਕ ਅੱਧੇ ਦਿਨ ਚ ਪਲੇਟਫਾਰਮ ਵਾਲੇ ਬਾਈਆਂ ਕੋਲੇ, ਫੇਰ ਕਰਾਵਾਂਗੇ ਰੰਗ। ਬਣੇ ਰਹੋ ਵੀ ਬਲੌਗ ਦੇ ਨਾਲ, ਤੁਹਾਨੂੰ ਸਾਰਾ ਦਿਖਾਵਾਂਗੇ।
ਲਓ ਵੀ ਮਿੱਤਰੋ, ਮੇਨ ਮੇਨ ਕੰਮ ਆਪਣਾ ਨਿਬੜ ਗਿਆ ਤੇ ਸ਼ੈੱਡ ਥੱਲੇ ਕਰਕੇ ਦੇਖਦੇ ਹਾਂ, ਆਹ ਸ਼ੋਅ ਕਸ ਲੀਕ ਤਾਂ ਕਰ ਦਿੰਦੇ ਹੈਗੇ ਤੇ ਬਾਕੀ ਸਵੇਰੇ ਫਿਰ ਕਰਦੇ ਹਾਂ, ਨਿਬੇੜ ਦਾਂਗੇ ਸਾਰਾ। ਲਿਫਟ ਦਾ ਹੀ ਰਹਿ ਗਿਆ ਹੁਣ ਤਾਂ ਇਕੱਲਾ ਟਾਪਾ ਰੱਖਣਾ ਤੇ ਨਿਬੇੜ ਕੇ ਫਿਰ ਛੱਡ ਆਵਾਂਗੇ ਬਈ। ਤੇ ਦਿਖਾਉਣਾ ਤੁਹਾਨੂੰ ਇਹ ਇੱਕ ਵਾਰੀ ਆਪਾਂ ਦੇਖਦੇ ਹਾਂ, ਨਹੀਂ ਪਤਾ ਕਹੀਏ। ਬਣੇ ਰਹੋ ਬਲੌਗ ਦੇ ਨਾਲ। ਕਰੋ ਚੈੱਕ ਲੁੱਕ ਬਈ, ਇੱਕ ਟਾਇਰ ਪੁੱਠਾ ਇੱਕ ਸਿੱਧਾ। ਬਾਈ ਚੱਲਿਆ ਗੇੜਾ ਦੇਣ ਤੇ ਆਉਂਦਾ ਗਾ ਵਾਪਸ ਉਦੋਂ ਬਾਅਦ ਚ, ਗੇੜਾ ਦੇ ਆਉਂਦੇ। ਕਰੋ ਚੈੱਕ, ਖਤਰਨਾਕ ਹੀ ਆ। ਲੋ ਵੀ ਮਿੱਤਰੋ, ਆ ਗਿਆ ਬਾਈ ਟਰਾਈ ਮਾਰ ਕੇ ਤੇ ਲਾਉਂਦੇ ਆ ਅੰਦਰ ਸ਼ੈੱਡ ਥੱਲੇ ਤੇ ਫਿਰ ਕਰਦੇ ਆ ਕੰਪਲੀਟ ਕੰਮ। ਲਓ ਵੀ ਮਿੱਤਰੋ, ਇੱਕ ਕਾਂਡ ਹੋਰ ਹੋ ਗਿਆ। ਪਾਵਰ ਹੀ ਬਾਹਲੀ ਵੱਧ ਗਈ ਟਰੈਕਟਰ ਦੀ, ਆ ਪੈਪ ਹੀ ਪਾੜਤੀ ਜਦੋਂ ਰੇਸ ਕੀਤੀ ਅੱਧੀ ਕੁ, ਫੁੱਲ ਵੀ ਨਹੀਂ ਕੀਤੀ ਸੀ ਅਜੇ। ਚਲੋ ਕਰਦੇ ਹਾਂ ਕੋਈ ਜੁਗਾੜ, ਲਾਉਂਦੇ ਹਾਂ ਪੈਪ ਵੀ ਤੇ ਬਣੇ ਰਹੋ ਬਈ ਬਲੌਗ ਦੇ ਨਾਲ। ਲਓ ਵੀ ਮਿੱਤਰੋ, ਆਪਣਾ ਅੱਜ ਦਾ ਕੰਮ ਨਿਬੜ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਬਈ ਘਰੇ। ਤੇ ਆਹ ਵੀਡੀਓ ਨੂੰ ਦੇਖਣ ਖਾਤਰ ਧੰਨਵਾਦ ਤੇ ਹੋਰ ਬਲੌਗਸ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਈ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ।